ਮਾਝ ਮਹਲਾ ਪੰਜਵਾਂ। ਸਗਲ ਸੰਤਨ ਪਹਿ ਬਸਤ ਇਕ ਮਾਂਗੋ, ਕਰੂੰ ਬਿਨੰਤੀ ਮਾਨ ਤਿਆਗੋ। ਬਾਰ ਬਾਰ ਜਾਈ ਲੱਖ ਵਰੀਆਂ, ਦੇਹ ਸੰਤਨ ਕੀ ਧੂਰਾ ਜੀਉ। ਤੁਮ ਦਾਤੇ ਤੁਮ ਪੁਰਖ ਬਿਧਾਤੇ, ਤੁਮ ਸਮਰੱਥ ਸਦਾ ਸੁਖ ਦਾਤੇ। ਸਭ ਕੋ ਤੁਮ ਹੀ ਤੇ ਬਰਸਾਵੈ, ਅਵਸਰ ਕਰੋ ਹਮਾਰਾ ਪੂਰਾ ਜੀਉ। ਦਰਸ਼ਨ ਤੇਰਾ ਭਵਨ ਪੁਨੀਤਾ, ਆਤਮ ਗੜ ਬਿਖਮ ਤਿਨਾ ਹੀ ਜੀਤਾ। ਤੁਮ ਦਾਤੇ ਤੁਮ ਪੁਰਖ ਬਿਧਾਤੇ, ਤੁਧ ਜੇਵਡ ਅਵਰ ਨਾ ਸੂਰਾ ਜੀਉ। ਰੇਣ ਸੰਤਨ ਕੀ ਮੇਰੈ ਮੁਖ ਲਾਗੀ, ਦੁਰਮਤ ਬਿਨਸੀ ਕੁਬੁੱਧ ਅਭਾਗੀ। ਸਚ ਘਰ ਬੈਸ ਰਹੇ ਗੁਣ ਗਾਏ, ਨਾਨਕ ਬਿਨਸੇ ਕੂਰਾ ਜੀਉ। ਰੇਣ ਸੰਤਨ ਕੀ ਮੇਰੈ ਮੁਖ ਲਾਗੀ, ਦੁਰਮਤ ਬਿਨਸੀ ਕੁਬੁੱਧ ਅਭਾਗੀ। ਸਚ ਘਰ ਬੈਸ ਰਹੇ ਗੁਣ ਗਾਏ, ਨਾਨਕ ਬਿਨਸੇ ਕੂਰਾ ਜੀਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 99 ਅਤੇ 100 ਦੇ ਉੱਪਰ ਅੰਕਿਤ ਹੈ। ਗੁਰੂ ਅਰਜਨ ਸਾਹਿਬ ਜੀ ਮਹਾਰਾਜ ਦਾ ਉਚਾਰਨ ਕੀਤਾ ਮਾਝ ਰਾਗ ਦਾ 11ਵਾਂ ਸ਼ਬਦ ਹੈ।
ਸਤਿਗੁਰੂ ਜੀ ਇਸ ਪਾਵਨ ਸ਼ਬਦ ਦੇ ਆਰੰਭ ਦੇ ਵਿੱਚ ਬਖਸ਼ਿਸ਼ ਕਰ ਰਹੇ ਆ, ਸਗਲ ਸੰਤਨ ਪਹਿ ਵਸਤ ਇਕ ਮਾਂਗੋ, ਕਰੋ ਬਿਨਤੀ ਮਾਨ ਤਿਆਗੋ, ਬਾਰ ਬਾਰ ਜਾਈ ਲਖ ਵਰੀਆ, ਦੇਹੁ ਸੰਤਨ ਕੀ ਧੂਰਾ ਜੀਉ। ਜਿਸ ਵੇਲੇ ਇਹ ਸ਼ਬਦ ਆਉਂਦਾ ਹੈ ਤੇ ਇਸ ਸ਼ਬਦ ਨੇ ਅੱਜ ਸਾਡੀ ਕੌਮ ਦੇ ਵਿੱਚ ਬਹੁਤ ਭੁਲੇਖੇ ਪਾਏ। ਪਰ ਸਤਿਗੁਰੂ ਪਾਤਸ਼ਾਹ ਜੀ ਨੇ ਹਰੇਕ ਗੱਲ ਨੂੰ ਬਾਣੀ ਦੇ ਵਿੱਚ ਸਪਸ਼ਟ ਕੀਤਾ। ਸਤਿਗੁਰੂ ਇੱਥੇ ਕਿਰਪਾ ਕਰਦੇ ਆ, ਸਗਲ ਸੰਤਨ ਪਹਿ ਵਸਤ ਇਕ ਮਾਂਗੋ। ਕਿਉਂਕਿ ਬਾਣੀ ਦੇ ਵਿੱਚ ਜਿੱਥੇ ਗੁਰੂ ਸਾਹਿਬ ਨੇ ਸਵਾਲ ਕੀਤੇ ਆ, ਨਾਲ ਜਵਾਬ ਵੀ ਦਿੱਤੇ, ਸਾਨੂੰ ਬਿਲਕੁਲ ਸਪਸ਼ਟ ਕਰ ਦਿੱਤਾ। ਕਿਉਂਕਿ ਉਸ ਸਮੇਂ ਵਿੱਚ ਵੀ ਹੋਣਗੇ। ਸਤਿਗੁਰੂ ਕਹਿੰਦੇ, ਬਾਣੀ ਬਖਸ਼ਿਸ਼ ਕਰਦੀ ਆ, ਮਿਲੇ ਸੰਤ ਕਿਛ ਮਿਲੀਏ ਸੁਣੀਏ ਕਹੀਏ, ਮਿਲੇ ਅਸੰਤ ਮਸਟ ਕਰ ਰਹੀਏ। ਮਸਟ ਮਤਲਬ ਚੁੱਪ ਕਰ ਰਹੀਏ। ਸੰਤ ਮਿਲੇ ਕਿਛ ਕਹੀਏ ਸੁਣੀਏ, ਮਿਲੇ ਅਸੰਤ ਮਸਟ ਕਰ ਰਹੀਏ। ਇੱਥੇ ਹੁਣ ਬਹੁ ਬਚਨ ਹੈ, ਸੰਤਨ, ਗੁਰਮੁਖ ਪਿਆਰੇ, ਗੁਰੂ ਕੀ ਸੰਗਤ, ਪ੍ਰਭੂ ਦਾ ਨਾਮ ਜਪਣ ਵਾਲੇ, ਜਿਹੜੇ ਪ੍ਰਭੂ ਦਾ ਨਾਮ ਜਪਦੇ, ਮੈਂ ਸਾਰਿਆਂ ਦੀ ਚਰਨਾਂ ਦੇ ਵਿੱਚ ਇੱਕ ਬੇਨਤੀ ਕਰਦਾ ਹਾਂ, ਉਹਨਾਂ ਦੇ ਕੋਲੋਂ ਇੱਕ ਵਸਤੂ ਮੰਗਦਾ ਹਾਂ। ਸਗਲ ਸੰਤਨ ਪਹਿ, ਪਹਿ ਦਾ ਮਤਲਬ ਤੋਂ, ਵਸਤ ਇੱਕ ਮਾਂਗੋ। ਕਿਹੜੀ ਵਸਤੀ? ਨਾਮ ਦੀ, ਪਦਾਰਥ ਦੀ ਵਸਤੂ ਮੰਗੀ। ਕਰੋ ਬੇਨੰਤੀ ਮਾਣ ਤਿਆਗੋ। ਵੈਸੇ ਵੀ ਨਾ ਜਦੋਂ ਆਪਾਂ ਬੇਨਤੀ ਕਰਦੇ ਹਾਂ, ਅਰਜ਼ੋਈ ਕਰਦੇ ਹਾਂ, ਪ੍ਰਾਰਥਨਾ ਕਰਦੇ ਹਾਂ, ਅਰਦਾਸ ਕਰਦੇ ਹਾਂ, ਤੇ ਮਾਣ ਤਿਆਗ ਕੇ ਹੁੰਦੀ।
ਤੇ ਬੰਦਾ ਛੱਡੇ ਵੀ ਆਪਣੇ ਆਪ ਨੂੰ ਵੀ ਨਹੀਂ ਮੈਂ ਛੱਡਣਾ, ਮੈਂ ਆਪਣੇ ਮਾਣ ਨੂੰ ਵੀ ਨਹੀਂ ਛੱਡਣਾ, ਹੰਕਾਰ ਨੂੰ ਨਹੀਂ ਛੱਡਣਾ, ਤੇ ਮੈਂ ਅਰਜ਼ੋਈ ਵੀ ਕਰਨੀ। ਤੇ ਅਰਜ਼ੋਈ ਹੁੰਦੀ ਏਦਾਂ ਨਹੀਂ, ਅਰਜ਼ੋਈ ਤਾਂ ਆਪਣਾ ਭਾਵ ਖਤਮ ਕਰਕੇ ਹੁੰਦੀ। ਕਿੰਨਾ ਕੁਛ ਸਿਖਾਇਆ ਗੁਰੂ ਸਾਹਿਬ ਨੇ ਬਾਣੀ ਵਿੱਚ, ਪਾਵੋ ਦਾਨ ਢੀਠ ਹੋਏ ਮਾਂਗੋ ਮੁਖ ਲਾਗੇ ਸੰਤ ਰੇ ਨਾਇ। ਸਗਲ ਸੰਤਨ ਪਹਿ ਵਸਤ ਇਕ ਮਾਂਗੋ। ਜੇ ਆਪਾਂ ਇਹਦਾ ਉਚਾਰਨ ਕਰਕੇ ਮਾਂਗੋ, ਮਾਂਗੋ ਮਤਲਬ ਬਹੁਵਚਨ ਹੋ ਗਿਆ। ਜਦੋਂ ਊੜੇ ਦਾ ਮੂੰਹ ਬੰਦ ਹੁੰਦਾ ਤੇ ਜਿਸ ਤਰ੍ਹਾਂ ਆਪਾਂ ਪੜ੍ਹਦੇ ਹਾਂ, ਕਰੋ ਬੇਨਤੀ ਸਤਿਗੁਰੂ ਆਪਣੇ, ਮੈਂ ਬੇਨਤੀ ਕਰ ਰਿਹਾ, ਆਪਣੇ ਵੱਲੋਂ ਬੇਨਤੀ ਕਰ ਰਿਹਾ। ਇੱਥੇ ਵੀ ਹੈ ਸਗਲ ਸੰਤਨ ਪਹਿ ਵਸਤ ਇੱਕ ਮਾਂਗੋ, ਕਰੋ ਬੇਨੰਤੀ ਮਾਨ ਤਿਆਗੋ, ਬਾਰ ਬਾਰ ਜਾਈ ਲੱਖ ਬਰੀਆ, ਦੇਹ ਸੰਤਨ ਕੀ ਧੂਰਾ ਜੀਓ। ਸੰਤਨ ਕੀ ਧੂਰਾ, ਇਹਦਾ ਵੀ ਬਹੁਤਾ ਨਜਾਇਜ਼ ਫਾਇਦਾ ਸਾਡੀ ਕੌਮ ਦੇ ਵਿੱਚ ਚੁੱਕਿਆ ਗਿਆ। ਵੀ ਚਰਨ ਧੂੜ ਜਿਹੜੀ ਹੈ ਨਾ, ਉਹਦੀਆਂ ਪੂੜੀਆਂ ਬਣਾ ਬਣਾ ਕੇ ਲੋਕਾਂ ਨੇ ਵਿਦੇਸ਼ਾਂ ਵਿੱਚ ਭੇਜ ਦਿੱਤੀ। ਅਬੇ ਥੋੜੀ ਚੁਟਕੀ ਨੇ ਬਾਲਟੀ ਦੇ ਵਿੱਚ ਪਾ ਕੇ ਇਸ਼ਨਾਨ ਕਰਿਆ ਕਰੋ, ਤੁਹਾਡੇ ਸਾਰੇ ਦੁੱਖ ਦੂਰ ਹੋ ਜਾਣ। ਪਰ ਇੱਕ ਸਤਿਗੁਰੂ ਨੇ ਅਲੰਕਾਰ ਵਰਤਿਆ, ਬਾਰ ਬਾਰ ਜਾਈ ਲੱਖ ਵਰੀਆ, ਦੇਹ ਸੰਤਨ ਕੀ ਧੂਰਾ ਜੀ। ਭਾਵ ਕਿ ਮੇਰੇ ਅੰਦਰ ਵੀ ਉਹ ਨਿਮਰਤਾ ਆ ਜਾਏ, ਮੈਂ ਵੀ ਆਪਾ ਭਾਵ ਖਤਮ ਕਰਕੇ, ਧੂਰੀ ਦਾ ਅੰਤਰੀ ਵੀ ਭਾਵ ਹੀ ਹੈ ਕਿ ਨਿਮਰਤਾ। ਧੂੜੀ ਵਿੱਚ ਲੁੜੰਦੜੀ ਸੋਹਾ ਨਾਨਕ ਤਹ ਸ਼ਹਿ ਨਾਲੇ। ਬਾਰ ਬਾਰ ਜਾਈ ਲੱਖ ਵਰੀਆ, ਦੇਹੁ ਸੰਤਨ ਕੀ ਧੂਰਾ ਜੀਓ। ਤੁਮ ਦਾਤੇ ਤੁਮ ਪੁਰਖ ਵਿਧਾਤੇ, ਵਿਧਾਤਾ ਕਹਿੰਦੇ ਸਿਰਜਣਹਾਰ। ਪੁਰਖ ਉਹ ਪਰਮੇਸ਼ਰ ਜਿਹੜਾ ਸਾਰਿਆਂ ਦੇ ਵਿੱਚ ਵਿਆਪਕ ਹੈ। ਜਿਸ ਤਰ੍ਹਾਂ ਅਸੀਂ ਮੂਲ ਮੰਤਰ ਵਿੱਚ ਪੜ੍ਹਦੇ ਹਾਂ, ਕਰਤਾ ਪੁਰਖ, ਕਰਤੇ ਬਹੁਤ ਹੈ ਸੰਸਾਰ ਦੇ ਵਿੱਚ, ਇੱਕ ਲੱਕੜੀ ਦਾ ਕੰਮ ਕਰਦਾ ਹੈ, ਇੱਕ ਰਾਜ ਮਿਸਤਰੀ ਹੈ, ਲੋਹੇ ਦਾ ਕੰਮ ਕਰਦਾ ਲੁਹਾਰ ਹੈ, ਲੱਕੜੀ ਦਾ ਕੰਮ ਕਰਦਾ ਤਰਖਾਣ ਹੈ, ਪਰ ਉਹ ਕਰਤੇ ਆ। ਉਹਨਾਂ ਨੇ ਫਰਨੀਚਰ ਬਣਾਇਆ ਤੇ ਅਲੱਗ ਹੋ ਗਏ, ਉਹਨੇ ਲੋਹੇ ਦੀਆਂ ਚੀਜ਼ਾਂ ਬਣਾਈਆਂ, ਅਲੱਗ ਹੋ ਗਿਆ, ਰਾਜ ਮਿਸਤਰੀ ਨੇ ਬਿਲਡਿੰਗ ਬਣਾਈ, ਅਲੱਗ ਹੋ ਗਿਆ। ਪਰ ਉਹ ਪਰਮੇਸ਼ਰ ਨੇ ਸੰਸਾਰ ਬਣਾਇਆ, ਕਰਤਾ ਹੈ, ਪਰ ਉਹ ਕਰਤਾ ਪੁਰਖ ਹੈ, ਉਹ ਇਹਦੇ ਵਿੱਚ ਸਮਾਇਆ ਹੋਇਆ ਇਹਨੂੰ ਬਣਾ ਕੇ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਉਹ ਵਿੱਚ ਬੈਠਾ ਹੈ, ਉਹ ਪੁਰਖ ਹੈ। ਤੁਮ ਦਾਤੇ, ਹੇ ਸਤਿਗੁਰੂ ਤੂੰ ਦਾਤਾ ਹੈ। ਦਾਤੇ ਦੋ ਚਾਰ ਨਹੀਂ ਹਨ, ਇੱਕੋ ਹੀ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਔਰ ਕਿੰਨਾ ਸਮਰੱਥ ਦਾਤਾ ਹੈ ਸਾਧ ਸੰਗਤ ਜੀ, ਬਹੁਤ ਸਮਰੱਥ। ਕਿਸੇ ਕੋਲੋਂ ਮੰਗਦੇ ਆ ਨਾ, ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਆ, ਦਾਤਾ ਉਹ ਨਾ ਮੰਗੀਏ ਫਿਰ ਮੰਗਣ ਜਾਈਏ। ਦਾਤਾ ਤਾਂ ਉਹ ਆ ਜਿਹੜੇ ਸਾਡੇ ਜਨਮ ਜਨਮਾਂਤਰਾਂ ਦੀ ਭੁੱਖ ਖਤਮ ਕਰਦਾ। ਦਾਤਾ ਤਾਂ ਉਹ ਹੈ ਜਿਹੜਾ ਬਿਨ ਬੋਲਿਆਂ ਸਭ ਕੁਝ ਜਾਣਦਾ। ਦਾਤਾ ਤਾਂ ਉਹ ਹੈ ਜਿਹੜਾ ਸਾਡੇ ਔਗਣ ਵੀ ਨਹੀਂ ਦੇਖ ਰਿਹਾ, ਸਾਨੂੰ ਫੇਰ ਵੀ ਦੇ ਰਿਹਾ। ਦੀਨ ਦਿਆਲ ਦਇਆ ਨਿਧ ਦੋਖਣ ਦੇਖਤ ਹੈ ਪਰ ਦੇਤ ਨਾ ਹੈ। ਬਹੁਤ ਵੱਡਾ ਦਾਤਾ। ਮੈਂ ਕੱਲ੍ਹ ਵੀ ਇੱਕ ਬੇਨਤੀ ਕੀਤੀ ਸੀ, ਫਿਰ ਦੁਹਰਾ ਰਿਹਾ ਹਾਂ। ਇੱਕ ਬਹੁਤ ਵੱਡਾ ਵਿਦਵਾਨ ਸੀ, ਕਿਤਾਬਾਂ ਵੀ ਬਹੁਤ ਲਿਖੀਆਂ ਸਨ, ਬਹੁਤ ਲੋਕਾਂ ਦੇ ਵਿੱਚ ਪ੍ਰਚਲਿਤ ਸੀ, ਕਾਫੀ ਲੋਕਾਂ ਦੇ ਵਿੱਚ ਪ੍ਰਭਾਵ ਸੀ, ਉਹਦੀਆਂ ਲਿਖਤਾਂ ਨੂੰ ਲੋਕ ਪੜ੍ਹਦੇ ਸਨ, ਉਹਦੀ ਆਵਾਜ਼ ਨੂੰ ਲੋਕੀ ਸੁਣਦੇ ਸਨ। ਪਰ ਇੱਕ ਦਿਨ ਇੱਕ ਬੰਦੇ ਨੂੰ ਬੜੀ ਹੈਰਾਨਗੀ ਹੋਈ ਕਿ ਉਹ ਬੰਦਾ ਕੀ ਦੇਖਦਾ ਹੈ। ਉਹ ਵਿਦਵਾਨ ਜਿਸ ਗਾਰਡਨ ਦੇ ਵਿੱਚ ਉਹ ਸੈਰ ਕਰਨ ਜਾਂਦਾ ਸੀ ਸਵੇਰੇ, ਤੇ ਉਹ ਵਿਦਵਾਨ ਵੀ ਉੱਥੇ ਸੈਰ ਕਰ ਰਿਹਾ। ਬੜਾ ਖੁਸ਼ ਹੋਇਆ, ਉਹਦੇ ਪੈਰਾਂ ਨੂੰ ਹੱਥ ਲਾਇਆ, ਬੜਾ ਖੁਸ਼ ਹੋਇਆ, ਗਦ ਗਦ ਹੋ ਗਿਆ ਦਰਸ਼ਨ ਕਰਕੇ। ਮੈਂ ਜੀ ਤੁਹਾਡੀਆਂ ਬੜੀਆਂ ਲਿਖਤਾਂ ਪੜ੍ਹੀਆਂ, ਕਿਤਾਬਾਂ ਪੜ੍ਹੀਆਂ ਤੁਹਾਡੀ, ਕਹਿਣ ਲੱਗੇ, ਜੀ ਬਹੁਤ ਧੰਨਵਾਦ ਤੁਹਾਡਾ, ਇੱਕ ਵਾਰੀ ਘਰ ਜ਼ਰੂਰ ਆਓ ਸਾਡੇ। ਕਹਿੰਦੇ, ਜ਼ਰੂਰ ਆਵਾਂਗੇ। ਉਹਨੇ ਰੋਜ਼ ਮਿਲਣਾ ਤੇ ਉਹਨੇ ਰੋਜ਼ ਉਹਨੂੰ ਕਹਿਣਾ, ਸਾਡੇ ਘਰ ਆਓ, ਸਾਡੇ ਘਰ ਆਓ। ਤੇ ਉਹ ਵਿਦਵਾਨ ਵੀ ਸੀ ਤੇ ਪ੍ਰਭੂ ਦਾ ਪਿਆਰਾ ਵੀ ਸੀ, ਨਾਮ ਜਪਣ ਵਾਲਾ ਵੀ ਸੀ। ਤੇ ਉਹ ਬਾਰ-ਬਾਰ ਕਹਿੰਦਾ ਸੀ ਤੇ ਅੱਜ ਉਹਨਾਂ ਕੁਦਰਤੀ ਘਰ ਚਲਾ ਗਿਆ। ਉਹਨੇ ਜਾ ਕੇ ਘੰਟੀ ਵਜਾਈ, ਉਹਨੇ ਗੇਟ ਖੋਲ੍ਹਿਆ। ਬੜਾ ਖੁਸ਼ ਹੋਇਆ ਕਿ ਵਿਦਵਾਨ, ਉਹ ਐਡਾ ਵੱਡਾ ਵਿਦਵਾਨ ਘਰ ਆਇਆ ਤੇ ਸਾਰਿਆਂ ਨੂੰ ਬੁਲਾ ਲਿਆ, ਬੱਚਿਆਂ ਨੂੰ ਬੁਲਾ ਲਿਆ, ਸਾਰਾ ਪਰਿਵਾਰ ਇਕੱਠਾ ਹੋ ਗਿਆ। ਉਹ ਕਹਿਣ ਲੱਗੇ, ਮੈਂ ਗੁਸਤਾਖੀ ਕੀਤੀ ਹੈ, ਮੈਂ ਉਹਨਾਂ ਕੱਪੜਿਆਂ ਵਿੱਚ ਆ ਗਿਆ ਜਿਹੜੇ ਕੱਪੜਿਆਂ 'ਚ ਸੈਰ ਕਰਦਾ ਸੀ, ਤੇ ਮੈਨੂੰ ਨਾ 100 ਰੁਪਏ ਦੀ ਜ਼ਰੂਰਤ ਹੈ, ਮੈਂ ਲੈ ਕੇ ਨਹੀਂ ਆਇਆ ਸੀ ਘਰੋਂ, ਤੇ ਮੈਨੂੰ ਇੱਕ 100 ਰੁਪਈਆ ਦੇ ਦੇ। ਕਹਿੰਦੇ, 100 ਰੁਪਏ ਦੀ ਕੀ ਗੱਲ ਹੈ? 100 ਰੁਪਈਆ ਦੇ ਦਿੱਤਾ। ਮੈਂ ਦੇ ਦਾਂਗਾ ਤੁਹਾਨੂੰ। ਕਹਿੰਦਾ ਕਿ ਕੋਈ ਗੱਲ ਨਹੀਂ। ਦੋ ਕੁ ਦਿਨ ਨਿਕਲੇ, ਦੋ ਕੁ ਦਿਨਾਂ ਬਾਅਦ ਉਹ ਫੇਰ ਵਿਦਵਾਨ ਆ ਗਿਆ। ਕਹਿੰਦਾ, ਜੀ ਮੈਨੂੰ ਅੱਜ 50 ਰੁਪਈਏ ਹੋਰ ਦੇ ਦਿਓ, 150 ਇਕੱਠਾ ਦੇ ਦਿਆਂਗੇ। ਔਖਾ ਤਾਂ ਹੋਇਆ, ਉਹਨੇ ਮਨ ਵਿੱਚ ਸੋਚਿਆ ਵੀ ਕਾਹਦਾ ਵਿਦਵਾਨ ਹੈ ਜਿਹੜਾ ਭੁੱਲੇ ਜਾਂਦਾ, ਕੋਈ ਕੰਮ ਪੈਸੇ ਚਾਹੀਦੇ, ਸਬਜ਼ੀ ਲੈਣੀ ਜਾਂ ਕੁਛ ਲੈ ਕੇ ਜਾਣਾ ਤੇ ਭੁੱਲੇ ਜਾਂਦਾ ਹੈ। ਜਦੋਂ ਤੀਸਰੀ ਵਾਰੀ ਆਇਆ ਨੇ, ਉਹਨੇ ਦੇਖ ਲਿਆ ਵੀ ਅੱਜ ਵੀ ਮੰਗੇਗਾ ਤੇ ਉਹਨੇ ਦਰਵਾਜ਼ਾ ਹੀ ਬੰਦ ਕਰ ਲਿਆ। ਤੇ ਜਿਹੜਾ ਬੰਦਾ ਰੋਜ਼ ਕਹਿੰਦਾ ਸੀ ਨਾ, ਆਓ ਸਾਡੇ ਘਰ ਆਓ, ਇੱਕ ਵਾਰੀ ਤਾਂ ਆਓ, ਤੇ ਅੱਜ ਦਰਵਾਜ਼ਾ ਬੰਦ ਕਰ ਲਿਆ ਤੇ ਉਹਨੇ ਹੱਥ ਜੋੜੇ, ਕਹਿੰਦਾ, ਰੱਬਾ ਤੂੰ ਤਾਂ 24 ਘੰਟੇ ਦਰਵਾਜ਼ੇ ਖੁੱਲ੍ਹੇ ਰੱਖਦਾ, ਆਹ ਦੂਸਰੀ ਵਾਰੀ, ਤੀਸਰੀ, 150 ਰੁਪਏ ਦੇ ਔਖੇ ਹੋ ਗਏ। ਤੂੰ ਇੰਨਾ ਕੁਛ ਦਿੰਦਾ, ਦਿੰਦਾ ਦੇ ਲੈਂਦੇ ਥੱਕ ਪਾਏ ਜੁਗਾ ਜੁਗੰਤਰ ਖਾਈ ਖਾਈ। ਤੂੰ ਦਾਤਾ ਹੈ। ਸਤਿਗੁਰੂ ਮਹਾਰਾਜ ਕਹਿੰਦੇ, ਤੁਮ ਦਾਤੇ। ਜਿੱਦਣ ਇੱਥੇ ਭਰੋਸਾ ਆ ਗਿਆ ਨਾ, ਇੱਕ ਸ਼ਬਦ ਆਪਾਂ ਪੜ੍ਹਦੇ ਹਾਂ, ਬੜਾ ਵਾਰੀ ਹੁਕਮਨਾਮਾ ਵੀ ਆਉਂਦਾ, ਤੁਮ ਦਾਤੇ ਠਾਕੁਰ ਪ੍ਰਤਪਾਲਕ ਨਾਇਕ ਖਸਮ ਹਮਾਰੇ। ਉਹ ਕਿੰਨੀ ਪ੍ਰਤਪਾਲਣਾ ਕਰਦਾ, ਕਹਿੰਦੇ ਨਿਮਖ ਨਿਮਖ ਤੁਮ ਹੀ ਪ੍ਰਤਪਾਲੋ, ਹਮ ਬਾਰਿਕ ਤੁਮਰੇ ਧਾਰੇ, ਤੁਮ ਦਾਤੇ। ਜਿੱਦਣ ਇਹ ਭਰੋਸਾ ਆ ਗਿਆ ਨਾ ਬੰਦੇ ਨੂੰ, ਅੰਗੂਠੀਆਂ ਉਤਰ ਜਾਣਗੀਆਂ ਹੱਥਾਂ ਦੇ ਵਿੱਚ ਜਿਹੜੀਆਂ ਪਾਈਆਂ ਰਾਸ਼ੀ ਵਾਲੀ, ਆਹ ਧਾਗੇ ਤਵੀਤ ਗਲਾਂ ਦੇ ਵਿੱਚ ਜਿਹੜੇ ਪਾਏ ਆ, ਜਿਹੜੇ ਜਾਦੂ ਟੂਣੇ ਕਰਕੇ ਗਲਾਂ ਦੇ ਵਿੱਚ ਪਾਏ ਆ, ਮੋਢਿਆਂ ਤੇ ਬੰਨ੍ਹੇ ਆ ਧਾਗੇ, ਘਰਾਂ ਦੇ ਦਰਵਾਜ਼ਿਆਂ ਤੇ ਟੰਗੇ ਆ, ਸਭ ਉਤਰ ਜਾਣਗੇ। ਜਦਣ ਇੰਨੀ ਗੱਲ ਸਾਡੇ ਜੀਵਨ ਵਿੱਚ ਆ ਗਈ ਕਿ ਤੁਮ ਦਾਤੇ, ਤੂੰ ਦਾਤਾ ਹੈ, ਤੁਮ ਦਾਤੇ, ਦਾਤੇ ਹੋਰ ਨਹੀਂ ਹਨ, ਇੱਕੋ ਹੀ ਹੈ।
ਤੇ ਉਹਨੇ ਤਾਂ ਸਾਰਾ ਕੁਝ ਆਪਣੇ ਕੋਲ ਰੱਖਿਆ ਹੈ। ਤੇ ਨਾਮ ਦੀ ਦਾਤ ਲੈਣੀ ਤਾਂ ਉਹ ਵੀ ਉਹਦੇ ਕੋਲੇ ਮਿਲਣੀ ਹੈ। ਆਹ ਸ਼ਬਦ ਹੁਣੇ ਸੁਣਿਆ ਤੁਸੀਂ, ਦਾਤਾ ਦਾਤ ਰੱਖੀ ਹੱਥ ਆਪਣੇ। ਕਿਹੜੀ ਦਾਤ? ਅਸੀਂ ਤਾਂ ਆਹੀ ਚੀਜ਼ਾਂ ਸਮਝਦੇ ਹਾਂ ਨਾ ਜਿਹੜੀਆਂ ਸਾਨੂੰ ਮਿਲਣੀ ਚਾਹੀਦੀਆਂ। ਕਿਹੜੀ ਗੁਰੂ ਸਾਹਿਬ ਨੇ ਸਪਸ਼ਟ ਕੀਤਾ, ਕਹਿੰਦੇ ਦਾਤਾ ਦਾਤ ਰੱਖੀ ਹੱਥ ਆਪਣੇ, ਜਿਸ ਭਾਵੈ ਤਿਸ ਦੇਈ। ਕਿਹੜੀ ਦਾਤ? ਕਹਿੰਦੇ ਨਾਨਕ ਨਾਮ ਰਤੇ ਸੁਖ ਪਾਇਆ, ਦਰਗਾਹ ਜਾਪੇ ਸੇਈ। ਜਿੱਦਣ ਇੱਥੇ ਭਰੋਸਾ ਆ ਗਿਆ ਕਿ ਤੁਮ ਦਾਤੇ, ਤੇ ਦਾਤੇ ਤੂੰ, ਹੋਰ ਦਾਤਾ ਕੋਈ ਨਹੀਂ ਹੈ। ਤੇ ਸਿੱਖ ਹੋਵੇ ਗੁਰੂ ਨਾਨਕ ਸਾਹਿਬ ਦਾ, ਸਿੱਖ ਹੋਵੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਸਿੱਖ ਹੋਵੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਮੰਨਣ ਵਾਲਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ, ਤੇ ਫਿਰ ਲక్ష్ਮੀ ਦੇ ਕੋਲ ਮੰਗਦਾ ਹੋਵੇ ਹੱਥ ਅੱਡ ਕੇ, ਤੇ ਲక్ష్ਮੀ ਦੀ ਰੱਖੀ ਹੋਵੇ ਨਾਲ ਮੂਰਤੀ, ਨਾਲ ਫੋਟੋ ਲਾਈ ਹੋਵੇ, ਤੇ ਇੱਕ ਪਾਸੇ ਪੜ੍ਹਦਾ ਹੋਵੇ ਤੁਮ ਦਾਤੇ। ਵੀ ਦਾਤਾ ਤਾਂ ਇੱਕੋ ਹੀ ਆ ਨਾ, ਦਾਤੇ ਦੋ ਚਾਰ ਨਹੀਂ ਹਨ ਸਾਧ ਸੰਗਤ ਜੀ, ਇੱਕੋ ਹੀ ਆ ਦਾਤਾ। ਤੇ ਜਿਹਨੂੰ ਨਾ ਮੈਂ ਕਹਿੰਦਾ ਆਪਾਂ ਨੂੰ ਪ੍ਰਾਊਡ ਕਰਨਾ ਚਾਹੀਦਾ, ਸਾਨੂੰ ਇੰਨਾ ਗਰਵ ਕਰਨਾ ਚਾਹੀਦਾ, ਸਾਨੂੰ ਮਾਣ ਕਰਨਾ ਚਾਹੀਦਾ ਆਪਣੇ ਗੁਰੂ ਤੇ। ਤੇ ਲੋਕੀ ਤਾਂ ਤਰਸਦੇ ਆ, ਜਿਨ੍ਹਾਂ ਦਾ ਸਿੱਖੀ ਦੇ ਵਿੱਚ ਜਨਮ ਹੋ ਗਿਆ ਨਾ, ਸਿੱਖਾਂ ਦੇ ਘਰ ਜਨਮ ਹੋ ਗਿਆ, ਹੈਰਾਨ ਹੋ ਗਿਆ ਜਿਹੜੇ ਆਪਣੇ ਆਪ ਨੂੰ ਆਗੂ ਅਖਵਾਉਂਦੇ ਨਾ, ਕੌਮ ਦੇ ਆਗੂ। ਉਹ ਇੱਕ ਆਇਆ ਸੀ ਹੁਣੇ ਜੀ, ਵੀਡੀਓ ਚੱਲ ਰਿਹਾ ਬਹੁਤ, ਕਹਿੰਦਾ ਜੀ ਮੈਨੂੰ ਜਨਮ ਮਿਲਿਆ ਤੇ ਮੈਂ ਜੈਨ ਧਰਮ ਦੇ ਵਿੱਚ ਜਨਮ ਹੋ ਗਿਆ ਅਗਲਾ। ਇਹ ਕਿੱਦਾਂ ਦੀ ਸੋਚ ਹੈ ਸਾਡੀ? ਜੇ ਇੱਥੇ ਪੂਰੀ ਨਹੀਂ ਪਈ ਨਾ, ਗੁਰੂ ਗ੍ਰੰਥ ਸਾਹਿਬ ਤੋਂ ਪੂਰੀ ਨਹੀਂ ਪਈ, ਤਾਂ ਕਿਸੇ ਨੇ ਝੋਲੀ ਨਹੀਂ ਭਰਨੀ। ਇਹ ਸਭ ਕੁਝ ਦਿੰਦਾ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ। ਰੋਜ਼ ਰੋਜ਼ ਭਰੋਸਾ ਕਰਾਉਂਦਾ ਹੈ ਸਤਿਗੁਰੂ, ਕਹਿੰਦੇ ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਇੰਨਾ ਕੁ ਭਰੋਸਾ ਹੋ ਜਾਏ ਕਿ ਤੁਮ ਦਾਤੇ, ਤੂੰ ਦਾਤਾ ਹੈ। ਤੁਮ ਦਾਤੇ ਤੁਮ ਪੁਰਖ ਬਿਧਾਤੇ। ਪੁਰਖ ਕਹਿੰਦੇ ਸਾਰਿਆਂ ਦੇ ਵਿੱਚ ਵਿਆਪਕ ਹੈ, ਵਿਧਾਤੇ ਕਹਿੰਦੇ ਆ ਵਿਧਾਤਾ ਸਿਰਜਣਹਾਰ ਹੈ। ਤੁਮ ਦਾਤੇ ਤੁਮ ਪੁਰਖ ਬਿਧਾਤੇ। ਉਹ ਦਾਤਾ ਕਿਉਂ ਹੈ? ਤੁਮ ਸਮਰੱਥ, ਤੂੰ ਸਮਰੱਥ ਹੈ, ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਉਹ ਸਾਰੀਆਂ ਗੱਲਾਂ ਦੇ ਵਿੱਚ ਸਮਰੱਥ ਹੈ। ਕਾਹਦੇ ਅਧੂਰਿਆਂ ਦੇ ਮਗਰ ਘੁੰਮਦੇ ਆ? ਤੁਮ ਦਾਤੇ ਤੁਮ ਪੁਰਖ ਬਿਧਾਤੇ, ਤੁਮ ਸਮਰੱਥ ਸਦਾ ਸੁਖ ਦਾਤੇ। ਇਹ ਨਹੀਂ ਕਿ ਇੱਕ ਦਿਨ ਸੁੱਖ ਦਿੰਦਾ। ਆਪਾਂ ਕਹਿ ਦਿੰਦੇ ਹਾਂ ਭਾਈ ਆ ਜਦੋਂ ਵਾਹਿਗੁਰੂ ਨਾ ਕਿਰਪਾ ਦੇ ਘਰ ਦੇ ਵਿੱਚ, ਨਹੀਂ, ਕਿਰਪਾ ਤਾਂ ਰੋਜ਼ ਹੀ ਕਰਦਾ।
ਸਤਿਗੁਰੂ ਸਦਾ ਦਿਆਲ ਹੈ ਭਾਈ। ਇੱਥੇ ਵੀ ਕਹਿੰਦੇ ਸਤਿਗੁਰੂ ਕਹਿੰਦੇ ਸਦਾ ਸੁਖ ਦਾਤੇ, ਸਭ ਕੋ ਤੁਮ ਹੀ ਤੇ ਬਰਸਾਵੈ। ਹੇ ਸਤਿਗੁਰੂ, ਤੇਰੇ ਤੋਂ ਸਭ ਕੁਝ ਨੂੰ, ਸਾਰਿਆਂ ਨੂੰ ਸਭ ਕੁਝ ਮਿਲਦਾ ਹੈ। ਤੇ ਅਰਦਾਸ ਕਰਦੇ ਆ, ਅਵਸਰ ਕਰੋ ਹਮਾਰਾ ਪੂਰਾ ਜੀਓ। ਅਵਸਰ ਕੀ ਹੈ? ਇਹ ਜਿਹੜਾ ਮਨੁੱਖਾ ਜਨਮ ਮਿਲਿਆ, ਸਤਿਗੁਰੂ ਮਹਾਰਾਜ ਇਹਨੂੰ ਵੀ ਸਫਲ ਕਰ ਦਿਓ। ਬਹੁਤ ਕੁਝ ਕਰ ਲਿਆ। ਲੋਕਾਂ ਨੇ ਕਿਹਾ ਵੀ ਤਿੰਨ ਚੀਜ਼ਾਂ ਮਿਲ ਜਾਣ ਨਾ ਬੰਦੇ ਨੂੰ, ਰੋਟੀ, ਕੱਪੜਾ, ਮਕਾਨ, ਲਓ ਜੀ ਬੰਦੇ ਦੀਆਂ ਲੋੜਾਂ ਪੂਰੀਆਂ ਹੋ ਗਈਆਂ, ਹੁਣ ਮੈਨੂੰ ਕੁਛ ਨਹੀਂ ਚਾਹੀਦਾ। ਨਹੀਂ, ਇਹ ਤੋਂ ਵੀ ਅੱਗੇ ਕੁਛ ਹੈ। ਰੋਟੀ, ਕੱਪੜਾ, ਮਕਾਨ ਬਹੁਤ ਸਾਰਿਆਂ ਨੂੰ ਮਿਲ ਜਾਂਦੇ ਆ, ਪਰ ਗੁਰੂ ਸਾਹਿਬ ਨੇ ਇਸ ਗੱਲ ਨੂੰ ਵੀ ਝੁਠਲਾ ਦਿੱਤਾ ਕਲਗੀਧਰ ਪਾਤਸ਼ਾਹ ਨੇ। ਕਦੇ ਸੋਚ ਆਪਣੀ ਸੁਰਤ ਲੈ ਕੇ ਜਾਓ ਮਾਛੀਵਾੜੇ ਦੇ ਜੰਗਲ ਵਿੱਚ, ਕਿੰਨੇ ਦਿਨ ਹੋ ਗਏ ਸੀ ਰੋਟੀ ਖਾਧਿਆਂ, ਗੁਰੂ ਸਾਹਿਬ ਨੂੰ ਲੰਗਰ ਛਕਿਆ, ਪ੍ਰਸ਼ਾਦਾ ਛਕਿਆ, ਉੱਪਰ ਛੱਤ ਵੀ ਨਹੀਂ ਹੈ, ਕੱਪੜੇ ਵੀ ਤਾਂ ਭਾਈ ਸੰਗਤ ਸਿੰਘ ਦਾ ਚੋਲਾ ਪਾਇਆ ਸੀ ਤੇ ਉਹ ਵੀ ਚੋਲਾ ਲੀਰੋ ਲੀਰ ਹੋਇਆ ਪਿਆ। ਇਹ ਮਿਲ ਜਾਣਾ ਨਹੀਂ, ਜੋ ਆਨੰਦ ਮਿਲਦਾ ਸੀ ਨਾ, ਉਹ ਸ਼ੁਕਰ ਕਰਨਾ, ਉਹਦੇ ਵਿੱਚ ਵੀ ਸ਼ੁਕਰ ਕਰ ਰਹੇ ਆ। ਇੰਨੇ ਦਿਨਾਂ ਤੋਂ ਪ੍ਰਸ਼ਾਦਾ ਨਹੀਂ ਛਕਿਆ, ਸਿਰ ਤੇ ਛੱਤ ਨਹੀਂ ਹੈ, ਜਾਮਾ ਵੀ ਲੀਰੋ ਲੀਰ ਹੈ, ਪਰ ਫਿਰ ਵੀ ਸ਼ੁਕਰ ਹੈ ਕਿ ਸਤਿਗੁਰੂ ਜੋ ਤੁਧ ਭਾਵੈ ਸਾਈ ਭਲੀ ਕਾਰ। ਸਤਿਗੁਰੂ ਮਹਾਰਾਜ ਕਿਰਪਾ ਕਰ ਦਿਓ, ਇਹ ਜਨਮ ਵੀ ਸਫਲ ਕਰ ਦਿਓ। ਅਵਸਰ ਕਰੋ ਹਮਾਰਾ ਪੂਰਾ ਜੀਓ, ਦਰਸ਼ਨ ਤੇਰਾ ਭਵਨ ਪੁਨੀਤਾ। ਭਵਨ ਕਿਹੜਾ? ਇਹ ਘਰ ਜਿਹੜਾ ਸਾਡਾ ਸਰੀਰ ਹੈ, ਇਹਨੂੰ ਪਵਿੱਤਰ ਕਰ ਦਿਓ ਸਤਿਗੁਰੂ ਜੀ। ਦਰਸ਼ਨ ਤੇਰਾ ਭਵਨ ਪੁਨੀਤਾ, ਤੇਰੇ ਦਰਸ਼ਨ ਕਰਕੇ, ਦਰਸ਼ਨ ਭਾਵ ਤੇਰੀ ਕਿਰਪਾ ਪ੍ਰਾਪਤ ਹੋ ਜਾਂਦੀ ਜਦੋਂ ਇਹ ਸਰੀਰ ਵੀ ਪਵਿੱਤਰ ਹੋ ਜਾਂਦਾ ਹੈ। ਦਰਸ਼ਨ ਤੇਰਾ ਭਵਨ ਪੁਨੀਤਾ, ਆਤਮ ਗੜ, ਆਤਮ ਗੜ ਬਿਖਮ ਤਿਨਾ ਹੀ ਜੀਤਾ। ਇਹ ਜਿਹੜਾ ਕਿਲ੍ਹਾ ਨਾ, ਆਤਮਾ ਦਾ ਕਿਲ੍ਹਾ, ਮਨ ਜਿਹੜਾ ਹੈ, ਉਹਨਾਂ ਨੇ ਜਿੱਤਿਆ ਹੈ ਜਿਨ੍ਹਾਂ ਨੇ ਤੇਰੇ ਦਰਸ਼ਨ ਕੀਤੇ। ਜਿਹਨੂੰ ਸਤਿਗੁਰੂ ਕਹਿੰਦੇ, ਗੁਰੂ ਨਾਨਕ ਸਾਹਿਬ ਜੀ ਆਪ ਜੀ ਸਾਰੇ ਪੜ੍ਹਦੇ ਹੋ, ਮਨ ਜੀਤੈ ਜਗ ਜੀਤ, ਆਤਮ ਜਿਣੈ ਸਗਲ ਵਸ ਤਾਂ ਕੈ, ਜਾਂ ਕਾ ਸਤਿਗੁਰ ਪੂਰਾ। ਆਤਮ ਗੜ ਬਿਖਮ ਤਿਨਾ ਹੀ ਜੀਤਾ। ਫਿਰ ਸਾਹਿਬ ਕਹਿੰਦੇ, ਤੁਮ ਦਾਤੇ ਤੁਮ ਪੁਰਖ ਬਿਧਾਤੇ, ਤੁਧ ਜੇਵਡ ਅਵਰ ਨਾ ਸੂਰਾ ਜੀਉ। ਤੇਰੇ ਵਰਗਾ ਸੂਰਮਾ ਵੀ ਕੋਈ ਨਹੀਂ ਸੰਸਾਰ ਦੇ ਵਿੱਚ। ਹੇ ਪਰਮੇਸ਼ਰ ਜੀ, ਤੁਸੀਂ ਦਾਤੇ ਹੋ, ਤੁਸੀਂ ਸਾਰਿਆਂ ਦੇ ਵਿੱਚ ਵਿਆਪਕ ਹੋ, ਤੁਸੀਂ ਸਿਰਜਣਹਾਰੇ ਹੋ। ਤੁਮ ਦਾਤੇ ਤੁਮ ਪੁਰਖ ਬਿਧਾਤੇ, ਤੁਧ ਜੇਵਡ ਅਵਰ ਨਾ ਸੂਰਾ ਜੀਉ। ਤੇਰੇ ਵਰਗਾ ਸੂਰਮਾ ਵੀ ਕੋਈ ਨਹੀਂ।
ਰੇਣ ਸੰਤਨ ਕੀ ਮੇਰੇ ਮੁਖ ਲਾਗੀ। ਹੁਣ ਫੇਰ ਮੰਗਦੇ ਆ, ਕਿਉਂਕਿ ਵਿੱਚ ਸੰਗਤ ਹਰ ਪ੍ਰਭ ਵਸੇ ਜੀ। ਜਿਹਨੂੰ ਸੰਗਤ ਮਿਲ ਗਈ, ਉਹਨੂੰ ਰਸਤਾ ਮਿਲ ਗਿਆ। ਸੰਗਤ ਦੇ ਵਿੱਚ ਹੀ ਪਰਮਾਤਮਾ ਵਸਦਾ, ਭਾਗਾਂ ਵਾਲੇ ਜੋ ਸੰਗਤ ਕਰਦੇ। ਰੇਣ ਸੰਤਨ ਕੀ ਮੇਰੇ ਮੁਖ ਲਾਗੀ, ਦੁਰਮਤ ਬਿਨਸੀ, ਅੰਦਰੋਂ ਭੈੜੀ ਮੱਤ ਖਤਮ ਹੋ ਗਈ, ਕਬੁੱਧ ਅਭਾਗੀ। ਵੈਸੇ ਨਾ ਇੱਥੇ ਵਿਰੋਧੀ ਸ਼ਬਦ ਬਣ ਗਿਆ, ਜੇ ਤਾਂ ਭਾਗੀ ਸ਼ਬਦ ਹੁੰਦਾ, ਭਾਗੀ ਦਾ ਮਤਲਬ ਭੱਜ ਗਈ, ਅੱਗੇ ਅਗੇਤਰ ਐੜਾ ਲੱਗ ਗਿਆ। ਪ੍ਰੋਫੈਸਰ ਸਾਹਿਬ ਸਿੰਘ ਨੇ ਇਹਦਾ ਅਰਥ ਕੀਤਾ ਵੀ ਚੰਗੀ ਤਰ੍ਹਾਂ ਭੱਜ ਗਈ ਹੈ। ਭਾਗੀ ਦਾ ਮਤਲਬ ਭੱਜ ਜਾਣਾ, ਅੱਗੇ ਐੜਾ ਲਾ ਦਿੱਤਾ, ਅਗੇਤਰ ਐੜਾ, ਮਤਲਬ ਵਿਰੋਧੀ ਸ਼ਬਦ ਨਹੀਂ ਬਣਿਆ, ਇਹਦਾ ਅਰਥ ਬਣ ਗਿਆ ਵੀ ਚੰਗੀ ਤਰ੍ਹਾਂ ਭੈੜੀ ਮੱਤ ਜਿਹੜੀ ਸੀ ਨਾ, ਉਹ ਚੰਗੀ ਤਰ੍ਹਾਂ ਭੱਜ ਗਈ ਹੈ। ਦੁਰਮਤ ਬਿਨਸੀ ਕਬੁੱਧ ਅਭਾਗੀ, ਸੱਚ ਘਰ ਬੈਸ ਰਹੇ ਗੁਣ ਗਾਏ, ਨਾਨਕ ਬਿਨਸੇ ਕੂਰਾ ਜੀਉ। ਸੱਚ ਘਰ ਬੈਸ, ਫਿਰ ਕਹਿੰਦੇ ਆਪਣੇ ਅੰਦਰ ਜਾਣ ਦਾ ਯਤਨ ਕਰ ਲਿਆ। ਸੱਚ ਘਰ ਬੈਸ ਰਹੇ ਗੁਣ ਗਾਏ, ਨਾਨਕ ਬਿਨਸੇ ਕੂਰਾ ਜੀਉ। ਇਸੇ ਕਰਕੇ ਗੁਰੂ ਸਾਹਿਬ ਕਹਿੰਦੇ ਹਨ, ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਇ। ਗੁਰੂ ਸਾਹਿਬ ਮਹਾਰਾਜ ਕਹਿੰਦੇ, ਭਾਈ ਉਸ ਪਰਮੇਸ਼ਰ ਅਕਾਲ ਪੁਰਖ ਦੀ ਰਹਿਮਤ ਨੂੰ ਪ੍ਰਾਪਤ ਕਰ ਤੇ ਅਰਦਾਸ ਕਰ ਕਿ ਮੈਨੂੰ ਸੰਗਤ ਮਿਲ ਜਾਏ। ਰੇਣ ਸੰਤਨ ਕੀ ਮੇਰੇ ਮੁਖ ਲਾਗੀ, ਦੁਰਮਤ ਬਿਨਸੀ ਕਬੁੱਧ ਅਭਾਗੀ, ਸੱਚ ਘਰ ਬੈਸ ਰਹੇ ਗੁਣ ਗਾਏ, ਨਾਨਕ ਬਿਨਸੇ ਕੂਰਾ ਜੀਉ। ਅੰਦਰੋਂ ਕਹਿੰਦੇ ਕੂੜ ਖਤਮ ਹੋ ਜਾਏ, ਝੂਠ ਖਤਮ ਹੋ ਜਾਏ ਤੇ ਇੱਕ ਪਰਮੇਸ਼ਰ ਦਾ ਨਾਮ ਪ੍ਰਾਪਤ ਹੋ ਜਾਏ। ਗੁਰੂ ਸਾਹਿਬ ਕਿਰਪਾ ਕਰਨ, ਸਾਰਿਆਂ ਤੇ ਰਹਿਮਤ ਭਰਿਆ ਹੱਥ ਰੱਖਣ, ਤੁਹਾਡੀ ਹਾਜ਼ਰੀ ਸਤਿਗੁਰੂ ਦੀ ਦਰ ਤੇ ਪ੍ਰਵਾਨ ਕਰਨ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।